PB Canada update ਦੇਖ ਰਹੇ ਸਾਰੇ ਪੰਜਾਬੀਆਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀਆਂ ਲਈ ਦੋ ਮਹੱਤਵਪੂਰਨ ਖਬਰਾਂ ਹਨ, ਜਿਸ ਨਾਲ ਹੁਣ ਭਾਰਤ ਤੋਂ ਸਿੱਧੀ PR ਲਈ ਅਪਲਾਈ ਕਰਨਾ ਸੰਭਵ ਹੋ ਸਕਦਾ ਹੈ। ਸਾਬਕਾ ਫੌਜੀਆਂ ਅਤੇ ਅਗਨੀਵੀਰਾਂ ਲਈ ਖਾਸ ਐਕਸਪ੍ਰੈਸ ਐਂਟਰੀ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਐਕਸਪ੍ਰੈਸ ਐਂਟਰੀ ਪ੍ਰਣਾਲੀ ਵਿੱਚ ਤਿੰਨ ਨਵੀਆਂ ਕੈਟਾਗਰੀਜ਼ ਸ਼ਾਮਲ ਕਰਨ ਦਾ ਐਲਾਨ ਕੀਤਾ ਹੈ, ਜਿਨ੍ਹਾਂ ਵਿੱਚ ਸਭ ਤੋਂ ਖਾਸ ਸਾਬਕਾ ਫੌਜੀ ਅਤੇ ਅਗਨੀਵੀਰ ਹਨ। ਪੰਜਾਬੀ ਕੈਨੇਡੀਅਨ ਐਮਪੀ ਸੁਖ ਧਾਲੀਵਾਲ ਦੇ ਅਨੁਸਾਰ ਇਹ ਪ੍ਰੋਗਰਾਮ ਸਾਲ 2026 ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਇਸ ਤਹਿਤ ਸਾਬਕਾ ਫੌਜੀ, ਕਰਮਚਾਰੀ ਅਤੇ ਅਗਨੀਵੀਰ ਨੂੰ ਹੁਣ ਐਕਸਪ੍ਰੈਸ ਐਂਟਰੀ ਰਾਹੀਂ ਸਿੱਧੇ ਕੈਨੇਡਾ ਦੀ PR ਲਈ ਅਪਲਾਈ ਕਰ ਸਕਣਗੇ। ਇਸ ਨਵੇਂ ਮੌਕੇ ਨਾਲ ਨੌਜਵਾਨਾਂ ਨੂੰ ਵੱਡਾ ਫਾਇਦਾ ਹੋਵੇਗਾ ਜੋ ਫੌਜ ਵਿੱਚ ਸੇਵਾ ਨਿਭਾ ਕੇ ਰਿਟਾਇਰ ਹੋ ਚੁੱਕੇ ਹਨ ਜਾਂ ਅਗਨੀਵੀਰ ਸਕੀਮ ਤਹਿਤ ਕੰਮ ਕਰ ਚੁੱਕੇ ਹਨ। ਓਂਟਾਰੀਓ ਦੇ ਸਡਬਰੀ ਖੇਤਰਾਂ ਵਿੱਚ 50 ਪੁਆਇੰਟ ਤੇ PR। ਕੈਨੇਡਾ ਵਿੱਚ PR ਲੈਣ ਦਾ ਇੱਕ ਹੋਰ ਰਾਹ ਓਂਟਾਰੀਓ ਪ੍ਰਾਂਤ ਦੇ ਸਡਬਰੀ ਖੇਤਰ ਨੇ ਖੋਲ੍ਹਿਆ ਹੈ। ਇਸ ਪ੍ਰੋਗਰਾਮ ਦੇ ਤਹਿਤ ਬਿਨੈਕਾਰ ਸਿਰਫ 50 ਪੁਆਇੰਟ ਪੂਰੇ ਕਰਕੇ PR ਲਈ ਅਪਲਾਈ ਕਰ ਸਕਦੇ ਹਨ। ਪੁਆਇੰਟ ਦਾ ਵੇਰਵਾ: ਭਾਸ਼ਾ ਲੈਂਗੁਏਜ ਦੇ ਵਿੱਚ 20 ਤੋਂ 30 ਪੁਆਇੰਟ, ਆਈਲੈਟਸ ਦੇ ਵਿੱਚ 15 ਤੋਂ 20 ਪੁਆਇੰਟ, ਸਿੱਖਿਆ ਐਜੂਕੇਸ਼ਨ ਦੇ ਵਿੱਚ ਸਿੱਖਿਆ ਪੱਧਰ ਤੇ ਅਨੁਸਾਰ ਪੁਆਇੰਟ ਜਿਹੜੇ ਨੇ ਉਹ ਦਿੱਤੇ ਜਾਣਗੇ। ਇਸ ਦੇ ਵਿੱਚ ਵੀ 20 ਤੋਂ 30 ਪੁਆਇੰਟ ਜਿਹੜੇ ਨੇ ਉਹ ਮਿਲਣ ਦੀ ਸੰਭਾਵਨਾ ਹੈ। ਇਹ ਪੁਆਇੰਟ ਸਿਸਟਮ ਬਹੁਤ ਹੀ ਆਸਾਨ ਹੈ ਅਤੇ ਤੁਸੀਂ ਭਾਰਤ ਜਾਂ ਕੈਨੇਡਾ ਵਿੱਚੋਂ ਕਿਤੇ ਵੀ ਬੈਠੇ ਇਸ ਲਈ ਅਪਲਾਈ ਕਰ ਸਕਦੇ ਹੋ। ਇਹ ਉਹਨਾਂ ਲਈ ਇੱਕ ਵਧੀਆ ਮੌਕਾ ਹੈ ਜੋ ਘੱਟ ਪੁਆਇੰਟ ਨਾਲ ਵੀ ਕੈਨੇਡਾ ਵਿੱਚ ਸਥਾਈ ਨਿਵਾਸ ਪ੍ਰਾਪਤ ਕਰਨਾ ਚਾਹੁੰਦੇ ਹਨ।